ਅਸੀਂ ਹਾਲੇ ਵੀ ਛੋਟੇ ਬੱਚੇ ਹਾਂ। ਅਸੀਂ ਹਾਲੇ ਵੀ ਛੋਟੇ ਬੱਚੇ ਹਾਂ। ਉਮਰ ਹੋ ਗਈ, ਬਾਲ ਪੱਕ ਗਏ। ਉਮਰ ਹੋ ਗਈ, ਬਾਲ ਪੱਕ ਗਏ, ਪਰ ਅਕਲੋਂ ਦੀ ਕੱਚੇ ਹਾਂ। ਅਸੀਂ ਹਾਲੇ ਵੀ ਛੋਟੇ ਬੱਚੇ ਹਾਂ। ਅਸੀਂ ਹਾਲੇ ਵੀ ਛੋਟੇ ਬੱਚੇ ਹਾਂ। ਤੁਹਾਨੂੰ ਇਹ ਕਵਿਤਾ ਸੁਣਾਉਣ ਤੋਂ ਪਹਿਲਾਂ ਨਾ ਮੈਂ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਚਾਹਾਂਗਾ। ਡਾਇਓਜਨਸ ਦ ਸਿਨਿਕ, ਇਹ ਫਿਲਾਸਫਰ ਬੰਦਾ ਦਿਨ ਦੇ ਵਿੱਚ ਹੀ ਨਾ ਲਾਲਟਨ ਲੈ ਕੇ ਬਾਜ਼ਾਰਾਂ ਦੇ ਵਿੱਚ ਘੁੰਮਦਾ ਤੇ ਸਾਰੇ ਉਹਨੂੰ ਕਹਿੰਦੇ, ਕੀ ਕਰਦਾ ਤੂੰ, ਪਾਗਲ ਹੋ ਗਿਆ ਕਿ ਦਿਨ ਦੇ ਵਿੱਚ ਤੈਨੂੰ ਲਾਲਟਨ ਦੀ ਕੀ ਲੋੜ ਆ, ਲਾਈਟ ਦੀ ਕੀ ਲੋੜ ਆ? ਉਹ ਕਹਿੰਦਾ, ਮੈਂ ਨਾ ਕੋਈ ਗਰੋਨ ਅਪ ਨੂੰ ਲੱਭਦਾ, ਕਿਸੇ ਗਰੋਨ ਅਪ ਨੂੰ ਲੱਭਦਾ ਕਿ ਕੋਈ ਜਿਹੜਾ ਵੱਡਾ ਹੋਵੇ ਜਾਂ ਸਮਝਦਾਰ ਹੋਵੇ, ਕਿ ਮੈਨੂੰ ਤਾਂ ਸਾਰੇ ਇਸ ਬਾਜ਼ਾਰ ਦੇ ਵਿੱਚ ਸਾਰੇ ਇੱਥੇ ਬੱਚੇ ਹੀ ਦਿਖਦੇ ਆ। ਹੁਣ ਇਹ ਗੱਲ ਬੜੀ ਸਾਡੇ ਤੇ ਢੁੱਕਦੀ ਆ। ਅਸੀਂ ਇਹ ਸੋਚ ਲਓ ਕਿ ਆਪਣੇ ਪੇਰੈਂਟਸ ਦੇ ਨਾਲ ਕਈ ਵਾਰੀ ਇੱਦਾਂ ਸਲੂਕ ਕਰਦੇ ਹਾਂ, ਆਪਣੇ ਬੱਚਿਆਂ ਦੇ ਨਾਲ ਇੱਦਾਂ ਸਲੂਕ ਕਰਦੇ ਹਾਂ, ਆਪਣੇ ਭੈਣਾਂ ਭਰਾਵਾਂ ਦੇ ਨਾਲ ਇੱਦਾਂ ਸਲੂਕ ਕਰਦੇ ਹਾਂ। ਇੱਦਾਂ ਲੱਗਦਾ ਕਿ ਅਸੀਂ ਅੰਦਰੋਂ ਹਜੇ ਛੋਟੇ ਹੀ ਹਾਂ, ਅੰਦਰੋਂ ਹਜੇ ਅਸੀਂ ਬੱਚੇ ਹੀ ਹਾਂ। ਕੋਈ ਬੇਟਾ ਆਪਣੇ ਪਿਤਾ ਨਾਲ ਨਹੀਂ ਗੱਲ ਕਰਦਾ, ਕੋਈ ਬੇਟੀ ਆਪਣੀ ਮਾਂ ਦੇ ਨਾਲ ਨਹੀਂ ਗੱਲ ਕਰਦੀ, ਜਾਂ ਭੈਣ ਭੈਣ ਦੇ ਨਾਲ ਲੜਦੀ ਆ, ਜਾਂ ਉਹਨੂੰ ਲੱਗਦਾ ਕਿ ਮੇਰੀ ਭੈਣ ਮੇਰੇ ਤੋਂ ਜਲਦੀ ਆ, ਜਾਂ ਮੇਰੀ ਭੈਣ ਮੇਰੇ ਨਾਲ, ਜਾਂ ਕੋਈ ਭਰਾ ਨੂੰ ਇੱਦਾਂ ਲੱਗਦਾ ਕਿ ਮੇਰੇ ਨਾਲ ਵਿਤਕਰਾ ਹੁੰਦਾ, ਜਾਂ ਕੋਈ ਛੋਟੀ ਕੁੜੀ ਨੂੰ ਇੱਦਾਂ ਲੱਗਦਾ ਕਿ ਮੇਰੀ ਮਾਂ, ਮੇਰੇ ਪਿਓ ਮੇਰੇ ਨਾਲ ਵਿਤਕਰਾ ਕਰਦੇ, ਦੂਜਿਆਂ ਨਾਲ ਪਿਆਰ ਕਰਦੇ। ਬੜੀਆਂ ਹੀ ਇੱਦਾਂ ਦੀਆਂ ਕਹਾਣੀਆਂ ਤੇ ਬਿਨਾਂ ਗੱਲਬਾਤ ਕੀਤਿਆਂ, ਬਿਨਾਂ ਸਮਝਿਆਂ ਅਸੀਂ ਇੱਕ ਦੂਜੇ 'ਤੇ ਦੋਸ਼ ਲਗਾਉਂਦੇ ਹਾਂ, ਅਸੀਂ ਇੱਕ ਦੂਜੇ ਨੂੰ ਬੁਰਾ ਕਹਿੰਦੇ ਹਾਂ। ਮੈਨੂੰ ਲੱਗਦਾ ਕਿ ਸਾਡੇ ਜਿਹੜੇ ਆਪਣੇ ਅੰਦਰ ਡਰ ਆ, ਸਾਨੂੰ ਇੱਕ ਦੂਜੇ ਤੋਂ ਜੈਲਸੀ ਆ, ਜਾਂ ਜਿਹੜੇ ਫੀਅਰ ਆ, ਸਾਡੇ ਇਨਸਿਕਿਉਰਿਟੀਜ਼ ਆ, ਅਸੀਂ ਉਹਨਾਂ ਕਰਕੇ ਹੀ ਇੱਕ ਦੂਜੇ ਦੇ ਖਿਲਾਫ, ਇੱਕ ਦੂਜੇ ਲਈ ਬੁਰਾ ਬੋਲਦੇ ਹਾਂ। ਤੇ ਇਹ ਸ਼ੁਰੂ ਹੁੰਦਾ ਸਾਡੇ ਬਚਪਨ ਤੋਂ ਤੇ ਇਹ ਸਾਰੀ ਉਮਰ ਸਾਡੇ ਨਾਲ ਚੱਲਦਾ ਹੀ ਰਹਿੰਦਾ। ਤੇ ਜਿਹੜੇ ਤਾਂ ਚੇਂਜ ਕਰ ਲੈਂਦੇ ਆ, ਉਹ ਤਾਂ ਵੱਡੇ ਹੋ ਜਾਂਦੇ ਆ, ਉਹਨਾਂ ਨੂੰ ਰਿਸ਼ਤੇ ਨਿਭਾਉਣ ਦੀ ਜਾਚ ਆ ਜਾਂਦੀ ਆ, ਉਹਨਾਂ ਨੂੰ ਸਮਝ ਆ ਜਾਂਦੀ ਹੈ। ਪਰ ਜਿਹੜੇ ਨਹੀਂ ਸਮਝਦੇ, ਉਹ ਸਾਰੀ ਉਮਰ ਬੱਚੇ ਹੀ ਰਹਿ ਜਾਂਦੇ ਆ। ਤੇ ਇਹ ਥੋੜ੍ਹੀ ਜਿਹੀ ਜਿਹੜੀ ਹੈਗੀ ਆ ਕਵਿਤਾ ਹੈ, ਉਹਨਾਂ ਦੇ ਲਈ ਆ, ਤੇ ਅਗਰ ਤੁਸੀਂ ਬਣੇ ਰਹੋ। ਅਸੀਂ ਹਾਲੇ ਵੀ ਛੋਟੇ ਬੱਚੇ ਹਾਂ। ਅਸੀਂ ਹਾਲੇ ਵੀ ਛੋਟੇ ਬੱਚੇ ਹਾਂ। ਉਮਰ ਹੋ ਗਈ, ਉਮਰ ਹੋ ਗਈ, ਬਾਲ ਪੱਕ ਗਏ, ਪਰ ਅਕਲੋਂ ਦੀ ਕੱਚੇ ਹਾਂ। ਅਸੀਂ ਹਾਲੇ ਵੀ ਛੋਟੇ ਬੱਚੇ ਹਾਂ।
ਮੈਂ ਮੇਰੀ ਮੈਂ ਮੇਰੀ ਈਗੋ, ਮੈਂ ਮੇਰੀ ਮੈਂ ਮੈਂ ਕਰ ਲੜਦੇ, ਮੈਂ ਮੇਰੀ ਮੈਂ ਮੈਂ ਕਰ ਲੜਦੇ, ਭੈਣ ਭਰਾਵਾਂ ਨਾਲ ਨਾ ਖੜਦੇ। ਮੈਂ ਮੇਰੀ ਮੈਂ ਮੈਂ ਕਰ ਲੜਦੇ, ਭੈਣ ਭਰਾਵਾਂ ਨਾਲ ਨਾ ਖੜਦੇ। ਸੱਭ ਨੇ ਸ਼ਾਤਿਰ ਖਚਰੇ ਝੂਠੇ, ਇੱਕ ਅਸੀਂ ਹੀ ਸਿੱਧਰੇ ਸੱਚੇ ਹਾਂ। ਅਸੀਂ ਹਾਲੇ ਵੀ ਛੋਟੇ ਬੱਚੇ ਹਾਂ। ਕਈ ਵਾਰੀ ਦੇਖਿਆ ਜਦੋਂ ਨਾ ਘਰ ਦੇ ਵਿੱਚ ਸਾਰੇ ਇਕੱਠੇ ਹੁੰਦੇ ਆ, ਜਦੋਂ ਗੱਲਾਂ ਹੋਣ ਲੱਗਦੀਆਂ, ਮਤਲਬ ਕਿ ਆਵਾਜ਼ਾਂ ਉੱਚੀਆਂ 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 ਹੋਣ ਲੱਗ ਜਾਂਦੀਆਂ। ਤੇ ਕਈ ਵਾਰੀ ਮੈਂ ਵੀ ਆਪਣੇ ਘਰ 'ਚ ਦੇਖਦਾ ਹੁੰਦਾ ਸੀਗਾ, ਮੰਮੀ ਮੇਰੇ ਮਦਰ ਕਹਿੰਦੇ ਹੁੰਦੇ ਸੀਗੇ, ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ, ਹੁਣ ਤੁਸੀਂ ਹੁਣੇ ਹੀ ਲੜ ਜਾਣਾ, ਤੁਸੀਂ ਹੁਣੇ ਹੀ ਲੜ ਪੈਣਾ, ਤੁਸੀਂ ਹੁਣੇ ਹੀ ਲੜ ਪੈਣਾ। ਮੈਨੂੰ ਨਾ ਹੁਣ ਉਹਨਾਂ ਦਾ ਡਰ ਸਮਝ ਆਉਂਦਾ, ਕਿਉਂਕਿ ਉਹ ਸਾਨੂੰ ਬਚਪਨ ਤੋਂ ਦੇਖਦੇ ਆ ਰਹੇ ਆ, ਬੜੀ ਚੰਗੀ ਤਰ੍ਹਾਂ ਸਮਝਦੇ ਆ ਕਿ ਜਿੱਦਾਂ ਜਿੱਦਾਂ ਸਾਡੀ ਆਵਾਜ਼ਾਂ ਉੱਚੀਆਂ ਹੁੰਦੀਆਂ, ਸਾਡੀ ਉਨੀ ਉਨੀ ਅਸੀਂ ਮੈਂ ਆਪਣੇ ਆਪ ਨੂੰ ਪ੍ਰੂਵ ਕਰਨਾ ਚਾਹੁੰਦੇ ਹਾਂ ਕਿ ਅਸੀਂ ਠੀਕ ਹਾਂ ਤੇ ਬਾਕੀ ਸਾਰੇ ਗਲਤ ਹੈ, ਅਸੀਂ ਠੀਕ ਹਾਂ। ਕਿਸੇ ਹੋਰ ਦੀ ਗੱਲ ਨਾ ਸੁਣੀਏ। ਜਦੋਂ ਸਾਨੂੰ ਗੁੱਸਾ ਆਉਂਦਾ, ਜਦੋਂ ਸਾਡੀ ਮੈਂ, ਸਾਡੀ ਈਗੋ, ਅਸੀਂ ਫਿਰ ਵੀ ਕਹਿੰਦੇ ਹਾਂ ਸਾਡੇ 'ਚ ਈਗੋ ਨਹੀਂ ਹੈ, ਮੇਰੇ 'ਚ ਈਗੋ ਨਹੀਂ ਹੈ, ਮੇਰੇ 'ਚ ਈਗੋ ਕਿੱਥੇ ਹੈ। ਕਿਸੇ ਹੋਰ ਦੀ ਗੱਲ ਨਾ ਸੁਣੀਏ, ਆਪੇ ਹੀ ਸਭ ਨਿਰਣੇ ਕਰੀਏ। ਅਸੀਂ ਦੂਜਿਆਂ ਦੀ ਸਾਈਡ ਕਦੇ ਸੁਣੀ ਨਹੀਂ। ਚੁੱਪ ਕਰਕੇ ਸ਼ਾਂਤ ਹੋ ਕੇ ਬਿਨਾਂ ਹਰਟ ਹੋਇਆਂ ਅਸੀਂ ਕਿਸੇ ਦੀ, ਨਾ ਆਪਣੀ ਪਤੀ ਦੀ, ਨਾ ਆਪਣੀ ਪਤਨੀ ਦੀ, ਨਾ ਆਪਣੇ ਭਰਾ ਦੀ, ਨਾ ਆਪਣੀ ਭੈਣ ਦੀ, ਨਾ ਆਪਣੀ ਭਾਬੀ ਦੀ, ਨਾ ਆਪਣੀ ਸੱਸ ਦੀ, ਨਨਾਣ ਦੀ, ਅਸੀਂ ਆਪਣੇ ਵੱਲੋਂ ਹੀ ਸਾਰਾ ਸੋਚ ਲੈਂਦੇ ਹਾਂ ਕਿ ਉਹ ਸਾਡੇ ਲਈ ਕਿੱਦਾਂ ਸੋਚਦਾ, ਸਾਡੇ ਲਈ ਕੀ ਕਰਦਾ। ਉਹਨਾਂ ਦੀ ਚਾਹੇ ਕੋਈ ਮੁਸ਼ਕਿਲ ਜਾਂ ਪ੍ਰੋਬਲਮ ਦੂਜੀ ਹੀ ਹੋਵੇ, ਪਰ ਅਸੀਂ ਆਪਣੇ 'ਤੇ ਲੈ ਲੈਂਦੇ ਹਾਂ ਕਿ ਉਹ ਸਾਡੇ ਨਾਲ ਨਫ਼ਰਤ ਕਰਦੇ ਆ ਜਾਂ ਸਾਡੇ ਤੋਂ ਜਲਦੇ ਆ, ਸਾਡੇ ਨਾਲ ਸਾਨੂੰ ਚੰਗਾ ਨਹੀਂ ਸਮਝਦੇ, ਤੇ ਅਸੀਂ ਉਹਨਾਂ ਬਾਰੇ ਫਿਰ ਬੁਰੀਆਂ ਬੁਰੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ ਬਿਨਾਂ ਹੀ ਸੋਚੇ ਸਮਝੇ। ਕਿਸੇ ਹੋਰ ਦੀ ਗੱਲ ਨਾ ਸੁਣੀਏ, ਆਪੇ ਹੀ ਸਭ ਨਿਰਣੇ ਕਰੀਏ। ਕੋਈ ਮੰਨ ਲਵੇ ਤਾਂ ਖੁਸ਼ ਹਾਂ ਬਹੁਤੇ, ਜੇ ਕੋਈ ਮੰਨ ਲਏ ਤਾਂ ਖੁਸ਼ ਹਾਂ ਬਹੁਤੇ, ਨਾ ਮੰਨੇ ਤਾਂ ਫਿਰ ਗੁੱਸੇ ਹਾਂ। ਅਸੀਂ ਹਾਲੇ ਵੀ ਛੋਟੇ ਬੱਚੇ ਹਾਂ, ਅਸੀਂ ਹਾਲੇ ਵੀ ਛੋਟੇ ਬੱਚੇ ਹਾਂ। ਭਰੇ ਈਰਖਾ, ਅਸੀਂ ਭਰੇ ਈਰਖਾ, ਲਾਲਚ, ਚੁਗਲੀ, ਨਿੰਦਿਆ। ਕਦੇ ਨਾ ਆਪਣੇ ਆਪ ਅੰਦਰ ਬੈਠ ਕੇ ਦੇਖਣਾ, ਜਦੋਂ ਕੋਈ ਭੈਣ ਭਰਾ ਜਾਂ ਕੋਈ ਆਪਣਾ ਕੁਛ ਚੰਗਾ ਕਰਦਾ ਨਾ, ਆਪਣੇ ਅੰਦਰ ਨੂੰ ਹੀ ਥੋੜ੍ਹਾ ਜਿਹਾ ਕਦੇ ਕਿਤੇ ਸਾਹ ਰੁਕਦਾ, ਦਿਲ ਨੂੰ ਦਿਲ ਦੀ ਧੜਕਣ ਰੁਕਦੀ ਹੈ। ਪਰ ਇੱਦਾਂ ਕਿਉਂ? ਸਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ ਕਿ ਸਾਡਾ ਕੋਈ ਭੈਣ ਜਾਂ ਸਾਡੀ ਕੋਈ ਭਰਾ ਜਾਂ ਸਾਡਾ ਕੋਈ ਦੋਸਤ ਜਾਂ ਕੋਈ ਸਾਡਾ ਮਿੱਤਰ ਚੰਗਾ ਕਰ ਰਿਹਾ ਜੀਵਨ ਦੇ ਵਿੱਚ। ਜੇ ਉਹਨੇ ਕੋਈ ਕਾਰ ਲਿੱਤੀ ਆ ਜਾਂ ਕੋਈ ਫੋਨ ਲਿੱਤਾ ਜਾਂ ਕੁਛ ਆਪਣੇ ਲਈ ਉਹਨੇ ਚੰਗਾ ਕੀਤਾ, ਪਰ ਇੱਦਾਂ ਕਿਉਂ? ਤੇ ਅਸੀਂ ਕਦੇ ਬਦਲਦੇ ਨਹੀਂ, ਕਦੇ ਅਸੀਂ ਆਪਣੇ ਆਪ ਨੂੰ ਸੋਚਦੇ ਨਹੀਂ, ਦੇਖਦੇ ਨਹੀਂ। ਅੱਛਾ, ਫਿਰ ਉਹੀ ਕਿਉਂਕਿ ਇਨਸਿਕਿਉਰਿਟੀਜ਼ ਹੁੰਦੀਆਂ, ਅਸੀਂ ਫਿਰ ਆਪਣੇ ਆਪ ਨੂੰ ਉਹ ਉਹਨਾਂ ਨੂੰ ਬੁਰਾ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਭਰੇ ਈਰਖਾ ਲਾਲਚ ਚੁਗਲੀ ਨਿੰਦਿਆ, ਜਦੋਂ ਮੰਗਦੇ ਸਭ ਦਾ ਬੁਰਾ ਹੀ ਮੰਗਿਆ। ਬਾਹਰੋਂ ਸਾਧ, ਬਾਹਰੋਂ ਸਾਧ, ਅਸੀਂ ਸਾਰੇ ਬਾਹਰੋਂ ਸਾਧ ਦੀ ਵੇਸ਼ਭੂਸ਼ਾ ਬਣਾ ਕੇ ਰੱਖਦੇ ਹਾਂ, ਅਸੀਂ ਬੜੇ ਚੰਗੇ ਹਾਂ, ਬੜੇ ਚੰਗੇ ਹਾਂ। ਬਾਹਰੋਂ ਸਾਧ ਤੇ ਚੋਰ ਹਾਂ ਅੰਦਰੋਂ। ਬਾਹਰੋਂ ਸਾਧ ਅਸੀਂ ਚੋਰ ਹਾਂ ਅੰਦਰੋਂ, ਅਸੀਂ ਅੰਦਰੋਂ ਲੁੱਚੇ ਝੂਠੇ ਹਾਂ। ਅਸੀਂ ਹਾਲੇ ਵੀ ਛੋਟੇ ਬੱਚੇ ਹਾਂ, ਅਸੀਂ ਹਾਲੇ ਵੀ ਛੋਟੇ ਬੱਚੇ ਹਾਂ। ਕੋਈ ਵਿਰਲਾ ਇੱਥੇ, ਕੋਈ ਵਿਰਲਾ ਜੋ ਆਪ ਵਿਚਾਰੇ, ਮਤਲਬ ਹੈ ਕਿ ਇਕੱਲੇ ਬਹਿ ਕੇ ਦੇਖਣਾ ਕਿ ਮੈਂ ਕਿਉਂ ਇਹ ਕਰਦਾ, ਮੇਰੇ 'ਚ ਕਿਉਂ ਇਹ ਸੋਚ ਹੈ। ਛੋਟੇ ਹੁੰਦੇ ਬਚਪਨ ਦੀਆਂ ਜਾਂ ਸੁਸਾਇਟੀ ਵੱਲੋਂ ਦਿੱਤੀਆਂ ਗਈਆਂ, ਜਾਂ ਇਹ ਮੇਰੇ ਵਿੱਚ ਹੀ ਇਹ ਜਲਨ ਦੀ ਜਾਂ ਜੈਲਸੀ ਦੀ ਜਾਂ ਫੀਅਰ ਇਹ ਹੈ। ਕੋਈ ਵਿਰਲਾ ਜੋ ਆਪ ਵਿਚਾਰੇ, ਆਪਣੇ ਮਨ ਨੂੰ ਆਪ ਸਵਾਰੇ। ਆਪਣੇ ਮਨ ਨੂੰ ਆਪ ਸਵਾਰਨਾ ਮਤਲਬ ਕਿ ਇਹ ਦੇਖਣਾ, ਇਹ ਸੋਚਣਾ ਕਿ ਮੈਂ ਬੁਰਾ ਸੋਚ ਕੇ, ਗਲਤ ਸੋਚ ਕੇ, ਦੂਜਿਆਂ ਲਈ ਨੈਗੇਟਿਵ ਹੋ ਕੇ ਆਪਣਾ ਹੀ ਟਾਈਮ ਵੇਸਟ ਕਰ ਰਿਹਾ, ਆਪਣੀ ਹੀ ਜਿਹੜੀ ਐਨਰਜੀ ਆ, ਆਪਣੀ ਹੀ ਲਾਈਫ ਫੋਰਸ ਆ, ਉਹ ਬਰਬਾਦ ਕਰ ਰਿਹਾ। ਅਤੇ ਅਗਰ ਮੈਂ ਇਹਨੂੰ ਚੰਗੀ ਕਿਤੇ ਕ੍ਰੀਏਟਿਵ ਜਗ੍ਹਾ 'ਤੇ ਲਗਾਵਾਂ, ਕੋਈ ਚੰਗੇ ਕੰਮ ਵੱਲ ਲਗਾਵਾਂ, ਅਤੇ ਜਿਹੜਾ ਮੇਰਾ ਇਹ ਜ਼ਿੰਦਗੀ ਜੀਣ ਦਾ ਜਾਂ ਜ਼ਿੰਦਗੀ 'ਚ ਆਉਣ ਦਾ ਜਾਂ ਇਸ ਦੁਨੀਆ 'ਤੇ ਆਉਣ ਦਾ ਜਿਹੜਾ ਪਰਪਸ ਆ, ਉਹ ਠੀਕ ਹੋਵੇ। ਕੋਈ ਵਿਰਲਾ ਜੋ ਆਪ ਵਿਚਾਰੇ, ਜੋ ਆਪਣੇ ਆਪ ਨੂੰ ਵਿਚਾਰੇ, ਆਪਣੇ ਆਪ ਨੂੰ ਦੇਖੇ, ਆਪਣੇ ਮਨ ਨੂੰ ਆਪ ਸਵਾਰੇ, ਮਨ ਨੀਵਾਂ ਤੇ ਮੱਤ ਕਰ ਉੱਚੜੀ। ਆਪਣੇ ਮਨ ਨੂੰ ਨੀਵਾਂ ਕਰਕੇ ਸਮਝ ਦੇ ਨਾਲ ਸਮਝ ਨੂੰ ਉੱਪਰ ਰੱਖੇ ਕਿ ਬਹੁਤ ਚੰਗਾ ਮੇਰੇ ਭੈਣ ਭਰਾ ਕਰ ਰਿਹਾ, ਬਹੁਤ ਚੰਗਾ ਮੇਰੇ ਮਾਤਾ ਪਿਤਾ ਨੇ ਮੇਰੇ ਲਈ ਕੀਤਾ, ਬਹੁਤ ਚੰਗਾ ਮੇਰੇ ਬੱਚੇ ਕਰ ਰਹੇ ਆ। ਮਨ ਨੀਵਾਂ ਤੇ ਮੱਤ ਕਰ ਉੱਚੜੀ, ਫਿਰ ਆਪਣੀ ਨਜ਼ਰ ਦੇ ਵਿੱਚ ਉੱਚੇ ਹਾਂ। ਮਨ ਨੀਵਾਂ ਤੇ ਮੱਤ ਕਰ ਉੱਚੜੀ, ਫਿਰ ਆਪਣੀ ਨਜ਼ਰ 'ਚ ਉੱਚੇ ਹਾਂ। ਅਸੀਂ ਤਾਂ ਹੀ ਉੱਚੇ ਸੱਚੇ ਹਾਂ, ਅਸੀਂ ਤਾਂ ਹੀ ਉੱਚੇ ਸੱਚੇ ਹਾਂ, ਅਸੀਂ ਤਾਂ ਹੀ ਉੱਚੇ ਸੱਚੇ ਹਾਂ। ਤੇ ਤਾਂ ਹੀ ਅਸੀਂ ਅਸੀਂ ਇੱਦਾਂ ਹੀ ਅਗਰ ਆਪਣੇ ਆਪ ਨੂੰ ਦੇਖੀਏ, ਅਸੀਂ ਦੂਜਿਆਂ ਦੀਆਂ ਖੁਸ਼ੀਆਂ ਦੇ ਵਿੱਚ ਖੁਸ਼ ਹੋਈਏ, ਦੂਜਿਆਂ ਦੇ ਦੁੱਖਾਂ ਦੇ ਵਿੱਚ ਅਸੀਂ ਸ਼ਾਮਲ ਹੋਈਏ ਤੇ ਅਸੀਂ ਪੁੱਛੀਏ ਕਿ ਅਸੀਂ ਕੀ ਕਰ ਸਕਦੇ ਹਾਂ। ਤੇ ਜੇ ਕੋਈ ਤੁਹਾਡਾ ਭੈਣ ਭਰਾ, ਤੁਹਾਡਾ ਕੋਈ ਯਾਰ ਮਿੱਤਰ, ਤੁਹਾਡੇ ਕੋਈ ਪੇਰੈਂਟਸ ਜਾਂ ਤੁਹਾਡੇ ਕੋਈ ਬੱਚੇ ਤੁਹਾਡੇ ਤੋਂ ਰੁੱਸੇ ਹੋਏ ਆ, ਪਲੀਜ਼ ਤੁਸੀਂ ਉਹਨਾਂ ਨੂੰ ਜਲਦੀ ਜਲਦੀ ਮਨਾ ਲਓ। ਪਤਾ ਨਹੀਂ ਕਦੋਂ ਟਾਈਮ ਆ ਜਾਣਾ ਸਾਡਾ। ਤੇ ਇਹ ਦਿਲ ਦੀਆਂ ਗੱਲਾਂ ਦਿਲ ਦੇ ਵਿੱਚ ਹੀ ਲੈ ਕੇ ਅਸੀਂ ਚੱਲ ਜਾਂਦੇ ਹਾਂ ਤੇ ਫਿਰ ਬਾਰ-ਬਾਰ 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 ਸਾਨੂੰ ਇਸ ਦੁਨੀਆ 'ਚ ਆਉਣਾ ਪੈਂਦਾ ਇਹੀ ਚੀਜ਼ਾਂ ਕਲੀਅਰ ਕਰਨ ਲਈ। ਸੋ ਅੱਜ ਲਈ ਇੰਨਾ ਹੀ ਕਾਫੀ ਹੈ। ਤੁਸੀਂ ਬਣੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you.